ਸੜਕਾਂ ਤਾਂ ਤੁਸੀਂ ਬਹੁਤ ਬਣੀਆਂ ਵੇਖੀਆਂ ਹੋਣਗੀਆਂ, ਲੇਕਿਨ ਕੁਝ ਬਣ ਕੇ ਅੱਧ ਵਿੱਚ ਰੁਕ ਗਈਆਂ, ਉਹਨਾਂ ਦਾ ਕੀ ਕਾਰਨ ਹੈ? ਹੁਣ ਦੱਸ ਦਈਏ ਅਸੀਂ ਕਿ ਆਹ ਜੋ ਸੜਕ ਹੈ, ਇਹ ਸਿੱਧੀ ਥਾਣੇ ਦੇ ਕੋਲ ਜਾ ਕੇ ਨਿਕਲਦੀ ਹੈ, ਜਿੱਥੇ ਗੋਲ ਚੌਂਕ ਬਣਿਆ ਹੈ। ਔਰ ਦੱਸ ਦਈਏ ਕਿ ਜਿੱਥੇ ਫਲਾਈਓਵਰ ਨੂੰ ਜਾ ਕੇ ਟੱਚ ਹੁੰਦੀ ਹੈ। ਔਰ ਇਹਨਾਂ ਲੋਕਾਂ ਦੀ ਪਰੇਸ਼ਾਨੀ ਜਿਹੜੀ ਆ ਕਾਸ ਤੋਂ ਪਾਈ ਗਈ ਹੈ, ਕਿਉਂ ਸੜਕ ਨੂੰ ਅੱਧ ਵਿੱਚ ਰੋਕਿਆ ਗਿਆ, ਜਿਸ ਦੇ ਉੱਤੇ ਪ੍ਰੀਮਿਕਸ ਜਿਹੜਾ ਉਹ ਨਹੀਂ ਪਾਇਆ ਗਿਆ। ਤਾਂ ਹੁਣ ਦੱਸ ਦਈਏ ਕਿ ਲੋਕਾਂ ਨੂੰ ਪਰੇਸ਼ਾਨੀ ਕਿੰਨੀ ਕੁ ਹੈ। ਔਰ ਦੂਸਰੀ ਤਰਫ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਧਰ ਝਾਤੀ ਮਾਰੀ ਜਾਵੇ, ਸਰਕਾਰੀ ਹਸਪੀਟਲ ਤੱਕ ਸਾਰੀ ਸੜਕ ਬਣੀ ਹੋਈ ਆ। ਗਾਂਹ ਹੋ ਕੇ ਸਾਰੀ ਸੜਕ ਵਿਖਾਈ ਜਾਵੇ, ਪ੍ਰੋਪਰ ਸੜਕ ਜਿਹੜੀ ਆ ਉਹ ਬਣੀ ਹੋਈ ਆ। ਲੇਕਿਨ ਦੂਸਰੀ ਤਰਫ ਦੀ ਅਸੀਂ ਗੱਲ ਕਰੀਏ, ਇੱਧਰ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਸ ਤਰਫ ਆਹ ਸੜਕ ਪ੍ਰੋਪਰ ਲੰਬੇ ਸਮੇਂ ਤੋਂ ਵੱਡੇ ਵੱਡੇ ਖੱਡੇ ਨੇ ਔਰ ਘੱਟਾ ਮਿੱਟੀ ਤੇ ਲੋਕਾਂ ਨੂੰ ਬਿਮਾਰੀਆਂ ਦਾ ਜਿਹੜਾ ਵਾ ਉਹ ਸਾਧਨ ਦਿੱਤਾ ਗਿਆ। ਹੁਣ ਅਸੀਂ ਖੜੇ ਆ ਇਸ ਵੇਲੇ ਨਾਭਾ ਦਾਸ ਚੌਂਕ ਦੇ ਵਿੱਚ। ਹੁਣ ਗੁਰੂ ਨਾਭਾ ਦਾਸ ਚੌਂਕ ਜਿਹੜਾ ਉਹ ਦੱਸ ਦਈਏ ਕਿਹੜਾ ਹੈ ਕਿ ਜਦੋਂ ਤੁਸੀਂ ਇੱਥੋਂ ਬੱਸ ਸਟੈਂਡ ਨੂੰ ਜਾਂਦੇ ਹੋ ਤਾਂ ਫਿਰ ਜਦੋਂ ਤੁਸੀਂ ਤਹਿਸੀਲ ਨੂੰ ਜਾਂਦੇ ਹੋ ਤੇ ਇਸ ਕਾਰਨਰ ਦੇ ਵਿੱਚ ਪਹਿਲੇ ਤੁਹਾਨੂੰ ਦੱਸ ਦਈਏ ਕਿ ਆਹ ਜਲ ਵਾਲਾ ਲੱਗਾ, ਠੰਡੇ ਜਲ ਦਾ ਜਿਹੜਾ ਵਾ ਆਹ ਤਲਾਜਾ, ਇਸ ਦੇ ਉੱਤੇ ਗੁਰੂ ਨਾਭਾ ਦਾਸ ਚੌਂਕ ਲਿਖਿਆ, ਇੱਕ ਚੇਅਰ ਪਈ ਹੈ ਉਸ ਦੇ ਉੱਤੇ ਵੀ ਲਿਖਿਆ ਤੇ ਨਾਭਾ ਦਾਸ ਚੌਂਕ ਦੇ ਵਿੱਚ ਖੜੇ ਆ। ਹੁਣ ਅਸੀਂ ਗੱਲਬਾਤ ਕਰਦੇ ਆ ਫੌਜੀ ਸਾਹਿਬ ਨਾਲ, ਜਿਨ੍ਹਾਂ ਨੇ ਲੰਬੇ ਸਮੇਂ ਤੋਂ ਸੰਘਰਸ਼ ਕੀਤਾ ਸੀ ਕਿ ਸਾਡੇ ਸ਼ਹਿਰ ਦੇ ਵਿੱਚ ਗੁਰੂ ਦੇ ਨਾਂ ਤੇ, ਗੁਰੂ ਨਾਭਾ ਦਾਸ ਜੀ ਦੇ ਨਾਂ ਤੇ ਇੱਕ ਚੌਂਕ ਹੋਣਾ ਚਾਹੀਦਾ। ਉਸ ਚੌਂਕ ਦੇ ਵਿੱਚ ਖੜੇ ਆ ਔਰ ਇਹਨਾਂ ਦਾ ਸੰਘਰਸ਼ ਜਿਹੜਾ ਉਹ ਨੇਪਰੇ ਚੜਿਆ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ ਜੀ।
ਇਹ ਸਰ, ਆਹ ਸੜਕ ਬਾਰੇ ਕੋਈ ਚਾਨਣਾ ਪਾਇਓ ਕਿ ਆਹ ਜਿਹੜੀ ਸੜਕ ਹੈ ਕਿੰਨੇ ਕੁ ਸਮੇਂ ਤੋਂ ਇਸੇ ਤਰ੍ਹਾਂ?
ਸਰ, ਇਹ ਸੜਕ ਪਿੱਛੋਂ ਤੋਂ ਬਣਦੀ ਆ ਗਈ ਹੈ। ਅੱਗੇ ਪਿੰਡ ਵਾਲਿਆਂ ਨੇ ਕਿ ਜਾਂ ਸਰਕਾਰ ਵਾਲਿਆਂ ਨੇ ਨਹੀਂ ਅੱਗੇ ਬਣ ਦਿੱਤੀ, ਉਹ ਸਾਨੂੰ ਨਹੀਂ ਪਤਾ, ਪਰ ਇੱਥੇ ਇਹ ਜ਼ਰੂਰ ਹੈ ਕਿ ਜਦੋਂ ਹਰ ਇੱਕ ਦੂਜੇ ਤੀਜੇ ਦਿਨ ਇੱਥੇ ਜ਼ਰੂਰ ਐਕਸੀਡੈਂਟ ਕੋਈ ਨਾ ਕੋਈ ਹੁੰਦਾ, ਕਿਸੇ ਦਾ ਬੱਚਾ ਡਿੱਗ ਜਾਂਦਾ, ਕੋਈ ਸਕੂਟੀ ਤੋਂ ਡਿੱਗ ਜਾਂਦਾ। ਸੜਕ ਦੀ ਹਾਲਤ ਬਹੁਤ ਮਾੜੀ ਹੈ। ਅਸੀਂ ਤੇ ਸਰਕਾਰ ਅੱਗੇ ਇਹੀ ਬੇਨਤੀ ਕਰਾਂਗੇ ਕਿ ਇਹਨੂੰ ਜਲਦੀ ਤੋਂ ਜਲਦੀ ਜਿਸ ਪ੍ਰਕਾਰ ਨਾਲ ਵੀ ਬਣਾਉਣੀ ਹੈ ਉਸ ਨੂੰ ਬਣਾਇਆ ਜਾਏ, ਜੋ ਕਿ ਆਉਣ ਜਾਣ ਵਾਲੇ ਰਸ ਜਿਹੜੇ ਰਾਹਗੀਰੀ ਆ ਉਹਨਾਂ ਨੂੰ ਕੋਈ ਮੁਸ਼ਕਲ ਨਾ ਆ ਸਕੇ।
ਤੇ ਹੁਣ ਤੁਸੀਂ ਵੇਖ ਰਹੇ ਹੋ ਕਿ ਇਹ ਲੰਬੇ ਸਮੇਂ ਤੋਂ ਸੜਕ ਜਿਹੜੀ ਆ ਪਰੇਸ਼ਾਨੀ ਦੇ ਰਹੀ ਆ ਲੋਕਾਂ ਨੂੰ, ਲੇਕਿਨ ਅੱਧ 'ਚ ਬਣੀ ਸੜਕ ਜਦੋਂ ਰੁਕ ਜਾਣੀ ਆ, ਕਿਤੇ ਨਾ ਕਿਤੇ ਜਾ ਕੇ ਕਿਸੇ ਨਾ ਕਿਸੇ ਨੇ ਕੋਈ ਇਹਦੇ ਵਿੱਚ ਐਕਟੀਵਿਟੀ ਕੀਤੀ ਹੋਏਗੀ ਜਿਸ ਕਰਕੇ ਰੁਕੀ ਹੈ।
ਜੀ ਹਾਂ ਸਰ, ਸੁਣਨ ਚ ਤੇ ਆ ਰਿਹਾ ਕਿ ਕੁਝ ਬੰਦਿਆਂ ਨੇ ਕਿਹਾ ਕਿ ਇਹ ਰਸਤਾ ਜਿਹੜਾ ਡਾਊਨ ਹੋਣਾ ਚਾਹੀਦਾ, ਜਿਹਦੇ ਨਾਲ ਕਿ ਪਿੰਡ ਜਿਹੜਾ ਨੀਵਾਂ ਹੋ ਰਿਹਾ, ਘਰਾਂ 'ਚ ਪਾਣੀ ਜਾਂਦਾ। ਪਰ ਸਰਕਾਰ ਦੀ ਹੁਣ ਦੇਖੋ ਕੀ ਮਰਜ਼ੀ ਹੈ, ਕੀ ਕਿਸ ਤਰ੍ਹਾਂ ਕਰਦੀ ਹੈ। ਸਾਰਿਆਂ ਦੀ ਸਲਾਹ ਤੇ ਇਹੀ ਹੈ ਕਿ ਰੋਡ ਜਿਹੜਾ ਇਹਦੇ ਉੱਤੇ ਹੀ ਪਾਇਆ ਜਾਏ, ਇਹਦੇ ਲੈਵਲ ਤੇ ਹੀ। ਮਗਰ ਸਰਕਾਰਾਂ ਹੁਣ ਕੀ ਕਰਦੀਆਂ ਜਨਾਬ, ਇਹ ਹੋਈ ਹੈ। ਪਰ ਰਸਤਾ ਬਹੁਤ ਮਾੜਾ ਸਾ, ਖੱਡੇ ਪਏ ਆ ਅੱਗੇ ਪੂਰੇ ਪਏ ਆ। ਹਰ ਰੋਜ਼ ਮੋਟਰਸਾਈਕਲ ਹੁੰਦਾ ਇੱਥੋਂ, ਜਿਹੜੇ ਗੱਡੀ ਲੰਘਦੀ ਆ, ਕੋਈ ਗੱਡੀ ਸਪੀਡ ਤੇ ਜੰਪ ਲੈਂਦੀ ਹੈ ਸਰ, ਕਿਉਂ ਇਹਦਾ ਜਿਹੜੀ ਟੱਕਰ ਆ ਉਹ ਵੀ ਪੂਰੀ ਨਹੀਂ ਹੈ। ਇੱਥੇ ਅਸੀਂ ਆਪ ਆਪਣੇ ਕੋਲੋਂ ਥੋੜੀ ਰੇਤ ਬੱਦੀ ਜੀ ਪਵਾ ਕੇ ਸੈੱਟ ਕਰਾਇਆ ਜੀ।
ਅੱਛਾ, ਇਹ ਲੈਵਲ ਜਿਹੜਾ ਤੁਸੀਂ ਆਪਣੇ ਕੋਲੋਂ ਕਰਿਆ ਹੋਇਆ, ਤੇ ਇਹ ਸਰਕਾਰ ਇਹਨੂੰ ਕਿੰਨਾ ਕੁ ਚਿਰ ਇਦਾਂ ਰੱਖੇਗੀ?
ਜੀ ਜੀ
ਸਾਹਮਣੇ ਡਿਪਟੀ ਸਾਹਿਬ ਦਾ ਦਫ਼ਤਰ ਵੀ ਹੈ, ਥਾਣਾ ਵੀ ਪੈਂਦਾ ਔਰ ਗਾਂਹ ਬ੍ਰਹਮਪੁਰ ਨੂੰ ਜਿਹੜਾ ਪੁਲ ਬਣਿਆ ਉਹ ਵੀ ਰੋਡ ਜਾਂਦਾ, ਫਿਰ ਇੱਥੇ ਬੀਡੀਓ ਆਫਿਸ ਵੀ ਹੈ, ਸਾਰਾ ਕੁਝ ਇੱਥੇ ਬਹੁਤ ਸੁਵਿਧਾਵਾਂ ਸਰਕਾਰੀ ਵੀ ਨੇ, ਤਾਂ ਵੀ ਇਹਦੇ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ।
ਸਰ, ਮੀਰਥਲ ਦਾ ਮੇਨ ਰਸਤਾ ਦੀਨਾਨਗਰ ਤੋਂ ਮੀਰਥਲ ਦਾ, ਮਗਰ ਫਿਰ ਵੀ ਸਰਕਾਰਾਂ ਦਾ ਖਿਆਲ ਨਹੀਂ ਜਾ ਰਿਹਾ, ਪਤਾ ਨਹੀਂ ਕੀ ਗੱਲ ਹੈ ਸਰ। ਹੁਣ ਸਾਨੂੰ ਇਸ ਚੀਜ਼ ਬਾਰੇ ਤੇ ਨਹੀਂ ਪਤਾ ਲੱਗਦਾ, ਅਸੀਂ ਤਾਂ ਬੇਨਤੀਆਂ ਕਰ ਕਰਕੇ ਹਾਰ ਚੁੱਕੇ ਹਾਂ।
ਇਹਦੇ ਨਾਲ ਕੀ ਦੁਕਾਨਦਾਰਾਂ ਦੇ ਜਿਹੜੇ ਸ਼ਟਰ ਲੱਗੇ ਆ, ਸ਼ੀਸ਼ੇ ਲੱਗੇ ਆ, ਉਹਨਾਂ ਦਾ ਵੀ ਨੁਕਸਾਨ ਹੋ ਰਿਹਾ। ਪੱਥਰ ਨਿਕਲਦਾ, ਕਿਸੇ ਦੇ ਵੱਜ ਜਾਂਦਾ, ਫਿਰ ਵੀ ਨਹੀਂ ਸੁਣ ਰਿਹਾ ਕੋਈ।
ਔਰ ਦੱਸ ਦਈਏ ਕਿ ਅਸੀਂ ਇਸ ਵੇਲੇ ਉਸ ਰੋਡ ਤੇ ਖੜੇ ਆ ਜੋ ਰੋਡ ਅੱਧਾ ਬਣਿਆ ਹੋਇਆ ਤੇ ਅੱਧਾ ਜਿਹੜਾ ਅੱਧ ਵਿੱਚ ਲਟਕਿਆ ਹੋਇਆ। ਕਾਰਨ ਕੀ ਹੈ, ਕਦੋਂ ਤੋਂ ਲੈ ਕੇ ਰੋਡ ਇਸੇ ਤਰ੍ਹਾਂ ਹੈ ਔਰ ਕਿੰਨਾ ਸਮਾਂ ਹੋਰ ਰਹੇਗਾ, ਕਿੰਨਾ ਸਮਾਂ ਲੋਕਾਂ ਦੀਆਂ ਪਰੇਸ਼ਾਨੀਆਂ ਰਹਿਣਗੀਆਂ? ਔਰ ਅਸੀਂ ਤੇ ਆਸ ਕਰਦੇ ਹਾਂ ਕਿ ਸਰਕਾਰ ਬਦਲਾਅ ਵਾਲੀ ਆਈ ਆ, ਤਾਂ ਹੋ ਸਕਦਾ ਬਦਲਾਅ ਵਾਲੀ ਸਰਕਾਰ ਇਸ ਵੱਲ ਧਿਆਨ ਦੇਵੇ, ਇਸ ਦੇ ਉੱਤੇ ਪ੍ਰੀਮਿਕਸ ਪਾਵੇ। ਜੇ ਇਸ ਨੂੰ ਨੀਵਿਆਂ ਕਰਨ ਦੀ ਲੋੜ ਹੈ ਤਾਂ ਇਸ ਨੂੰ ਨੀਵਿਆਂ ਕੀਤਾ ਜਾਵੇ। ਔਰ ਇਹ ਸੜਕ ਜਿਹੜੀ ਆ ਲੋਕਾਂ ਦੀ ਜ਼ਰੂਰਤ ਦੀ ਆ ਔਰ ਲੋਕਾਂ ਦੀਆਂ ਪਰੇਸ਼ਾਨੀਆਂ ਨੇ ਇਸ ਨਾਲ ਜੁੜੀਆਂ ਹੋਈਆਂ। ਔਰ ਦੱਸ ਦਈਏ ਕਿ ਲੋਕ ਜਦੋਂ ਪਰੇਸ਼ਾਨੀਆਂ ਚੋਂ ਲੰਘਦੇ ਆ ਤਾਂ ਫਿਰ ਕਿਤੇ ਨਾ ਕਿਤੇ ਜਾ ਕੇ ਸਰਕਾਰਾਂ ਦਾ ਹੀ ਨਾਂ ਆਉਂਦਾ। ਔਰ ਅਸੀਂ ਬੇਨਤੀ ਕਰਦੇ ਹਾਂ ਕਿ ਇਸ ਨੂੰ ਜਲਦੀ ਤੋਂ ਜਲਦੀ ਬਿਲਕੁਲ ਕਲੀਅਰ ਕੀਤਾ ਜਾਵੇ, ਸਾਫ਼ ਕੀਤਾ ਜਾਵੇ, ਤਾਂ ਜੋ ਲੋਕਾਂ ਦੀ ਪਰੇਸ਼ਾਨੀ ਹਟ ਸਕੇ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।